Kejriwal ਜ਼ਿੰਦਾਬਾਦ! Arvind Kejriwal ਜ਼ਿੰਦਾਬਾਦ! Arvind Kejriwal ਜ਼ਿੰਦਾਬਾਦ! Arvind Kejriwal ਜ਼ਿੰਦਾਬਾਦ! Arvind Kejriwal ਜ਼ਿੰਦਾਬਾਦ!
ਲੱਤਾਂ ਤੇ ਬਾਹਾਂ ਤੋਂ ਫੜ ਕੇ ਜਿਨ੍ਹਾਂ ਨੂੰ ਪੁਲਿਸ ਚੁੱਕ ਕੇ ਲੈ ਜਾ ਰਹੀ ਹੈ, ਇਹ ਨੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ। Delhi ਪੁਲਿਸ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। Arvind Kejriwal ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ Harjot Bains ਨੇ ਸਾਥੀਆਂ ਸਣੇ Delhi ਦੇ ਵਿੱਚ ਸੜਕ ਤੇ ਧਰਨਾ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਤੋਂ ਬਾਅਦ Delhi ਪੁਲਿਸ ਨੇ ਹਰਜੋਤ ਸਿੰਘ ਬੈਂਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਉਹ ਨਾ ਮੰਨੇ ਤਾਂ Delhi ਪੁਲਿਸ ਦੇ ਮੁਲਾਜ਼ਮ ਪੰਜਾਬ ਦੇ ਸਿੱਖਿਆ ਮੰਤਰੀ ਨੂੰ ਲੱਤਾਂ ਤੇ ਬਾਹਾਂ ਤੋਂ ਚੁੱਕ ਕੇ ਲੈ ਗਏ।
Kejriwal ਜ਼ਿੰਦਾਬਾਦ! Arvind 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 Kejriwal ਜ਼ਿੰਦਾਬਾਦ!
हटाने की कोशिश कर रही है।
Kejriwal ਜ਼ਿੰਦਾਬਾਦ! Kejriwal ਜ਼ਿੰਦਾਬਾਦ!